ਪਿਆਰ ਤੋਂ ਬਿਨਾ ਅਗਰ ਕੋਈ ਸੇਵਾ ਕਰ ਰਿਹਾ ਹੈ ਰਸ ਨਹੀਂ ਹੈ ਪਿਆਰ ਤੋਂ ਬਿਨਾ ਕੋਈ ਬਾਣੀ ਪੜ ਰਿਹਾ ਹੈ ਰਸ ਨਹੀਂ ਹੈ ਪਿਆਰ ਤੋਂ ਬਿਨਾ ਕੋਈ ਕੀਰਤਨ ਕਰ ਰਿਹਾ ਹੈ ਸੁਣ ਰਿਹਾ ਹੈ ਰਸ ਨਹੀਂ ਹੈ ਔਰ ਪਿਆਰ ਤੋਂ ਬਿਨਾ ਕੋਈ ਦਾਨ ਕਰ ਰਿਹਾ ਹੈ ਇਹ ਤੇ ਇੰਜ ਹੈ ਇਹ ਉਹ ਸਬਜ਼ੀਆਂ ਨੇ ਜਿੰਨਾਂ ਚ ਲੂਣ ਪਾਇਆ ਹੀ ਨਹੀਂ ਗਿਆ ਸਭ ਬੇਰਸਾ ਤੇ ਕਹਿੰਦੇ ਨੇ ਬੇਰਸੇ ਕਰਮ ਇਹਨਾਂ ਦੀ ਯਾਤਰਾ ਬਹੁਤ ਲੰਬੀ ਨਹੀਂ ਹੁੰਦੀ ਬਹੁਤ ਲੰਬੇ ਸਮੇਂ ਤੱਕ ਮਨੁੱਖ ਨਹੀਂ ਕਰ ਸਕਦਾ ਬੇਰਸਾ ਕੀਰਤਨ ਬਹੁਤ ਦਿਨ ਤੱਕ ਮਨੁੱਖ ਨਹੀਂ ਸੁਣ ਸਕੇਗਾ ਆਖਰ ਛੋੜ ਦੇਗਾ ਬੇਰਸੀ ਸੇਵਾ ਲੰਬੇ ਸਮੇਂ ਤੱਕ ਮਨੁੱਖ ਨਹੀਂ ਕਰ ਸਕਦਾ ਆਖਰ ਛੋੜ ਦੇਗਾ ਔਰ ਇਸੇ ਤਰ੍ਹਾਂ ਬੇਰਸਾ দান ਬੇਰਸਾ ਗਿਆਨ ਇਹਦੀ ਯਾਤਰਾ ਬਹੁਤ ਲੰਬੀ ਨਹੀਂ ਜਿਹੜੇ ਜਿਹੜੇ ਛੋੜ ਦਿੰਦੇ ਨੇ ਸਤਸੰਗ ਸੇਵਾ ਕਾਰਨ ਕੀ ਰਸ ਨਹੀਂ ਆਇਆ ਰਸਤੇ ਕਿਧਰੇ ਮਾੜਾ ਜਿਹਾ ਵੀ ਨਮਕ ਜਿਹਾ ਵੀ ਆ ਜਾਂਦਾ ਫਿਰ ਤੇ ਯਾਤਰਾ ਦੇ ਇਕ ક્ષਣ ਤਾਂ ਆ ਜਾਣੀ ਸੀ ਚਾਲ ਦੇ ਵਿੱਚ ਤੇਜ਼ੀ ਆ ਜਾਣੀ ਸੀ ਨਿਰਾਸ਼ਾ ਪੈਦਾ ਹੋ ਗਈਏ ਬੇਰਸੀ ਕਰਕੇ ਸਹਿਬ ਆਪ ਵੀ ਕਹਿੰਨੇ ਭਈ ਨਿਰਾਸ਼ੀ ਬਹੁਤ ਦਿਨ ਲਾਗੇ स देश दे संतर मैं सगले छेरिया गए काफी सत्संग किया काफी सेवा दान पुन किया है रास्ते मिले ना निराशा पैदा हो गई पता नहीं रस है भी सही के नहीं बेरसा कर्म बहुत लंबे समय तक नहीं किया जा सकता, इतनी मैं अर्ज करा बड़े चोटी दे सत्संगी भी मैं देखे गुरुद्वारा छोड़ गए ना ਰੋਜ਼ ਦੇ ਸਤਸੰਗੀ ਵੀ ਦੇਖੇ ਨੇ ਕਥਾ ਕੀਰਤਨ ਛੋੜ ਗਏ ਨੇ ਕਾਰਨ ਨਹੀਂ ਬਣਿਆ ਰਸ ਨਹੀਂ ਆਇਆ ਸੁਆਦ ਬੇਰਸਾ ਸਦਸੰਗ ਬੇਰਸੀ ਕਰਮ ਕਾਣ ਦੀ ਕਿਰਿਆ ਇਹਦੀ ਯਾਤਰਾ ਬੜੀ ਲੰਬੀ ਨਹੀਂ ਆਉਂਦੀ ਨਿਰਾਸ਼ਾ ਪੈਦਾ ਹੁੰਦੀ ਹੈ ਤੇ ਜਦ ਨਿਰਾਸ਼ਾ ਜੁੜ ਜਾਏ ਤਾਂ ਕਰਮਾਂ ਦੇ ਵਿੱਚ ਗਤੀ ਮੰਦੀ ਪੈ ਜਾਂਦੀ ਔਰ ਇੱਕ ਦਿਨ ਕਰਮ ਰੁਕ ਜਾਂਦੇ ਨੇ ਕਰਮਾਂ ਨੂੰ ਤਾਕਤ ਦਿੰਦੀ ਹੈ ਆਸ ਤੇ ਰਸ ਤੇ ਜੇ ਨਿਰਾਸ਼ਾ ਪੈਦਾ ਹੋ ਗਈਏ ਬੇਰਸੀ ਦੇ ਕਾਰਨ ਕਰਕੇ ਕਰਮ ਕਿੰਨੇ ਦਿਨ ਤੱਕ ਚੱਲਣਗੇ ਇਹ ਥੋੜੀ ਦੂਰ ਤੱਕ ਹੀ ਜਾ ਸਕਦੇ ਨੇ ਇਹਨਾਂ ਕਰਮਾਂ ਦੀ ਲੰਬੀ ਯਾਤਰਾ ਨਹੀਂ ਹੋਵੇਗੀ ਚਾਹੇ ਉਹ ਕਰਮ ਸੇਵਾ ਹੈ দান ਹੈ ਪੁੰਨ ਹੈ ਸਰੋਤ ਹੈ ਪਾਠ ਹੈ ਇਹ ਯਾਤਰਾ ਲੰਬੀ ਨਹੀਂ ਹੋਵੇਗੀ ਕਿਉਂਕਿ ਬੇਰਸੀ ਪੈਦਾ ਹੋ ਗਈ ਇਸਲਾਮ ਦੇ ਸੂਫੀ ਫਕੀਰ ਹੋਏ ਨੇ ਅਮੀਰ ਖਸਰੋ ਉਹ ਕਹਿੰਨ ਖੁਦਾ ਹੁਣ ਤੇ ਤੇਰੇ ਅੱਗੋਂ ਪ੍ਰਾਰਥਨਾ ਕਰਨ ਨੂੰ ਵੀ ਜੀ ਨਹੀਂ ਕਰਦਾ ਅਰਦਾਸ ਕਰਨ ਨੂੰ ਵੀ ਜੀ ਨਹੀਂ ਕਰਦਾ ਉੱਠਤੇ ਨਹੀਂ ਹੈ ਅਬ ਤੋਂ ਦੁਆ ਘੇ ਲੀਏ ਵੀ ਹੱਥ ਇਸ ਕਦਰ ਨਾ ਉਮੀਦ ਹੂੰ ਪਰਵਰਦੀਗਾਰ ਸੇ ਕਹਿੰਦਾ ਖੁਦਾ ਇਨ ਤੇਰੇ ਅੱਗੋਂ ਹੱਥ ਫੈਲਾਵਾ ਜੋਦੜੀ ਕਰਾਂ ਅਰਦਾਸ ਕਰਾਂ हम तो इतनी तमन्ना भी नहीं रही निराश हो गया पता नहीं तू है भी कि नहीं तो मैं फिर अर्ज करा बेरसे कर्म इन्हों की यात्रा बहुत लंबी नहीं होंगी रसकर्मा गति दे देते दे तो साहब कहें फिट अलोनी दे जिड़ी नाम तो बिना है सिमरन तो बिना है गुरसंगत तो बिना है ਸਾਹਿਬ ਕੰਨੋ ਉਦੇ ਹੀ ਅਲੋਣੀ ਹੈ ਭਾ ਉਸ ਦੇ ਜਿਤਨੇ ਵੀ ਕਰਮ ਨੇ ਰਸ ਹੈ ਨਹੀਂ ਕੋਈ ਜੋ ਕੁਛ ਇਹ ਕਰ ਰਿਹਾ ਹੈ ਸੁਆਤ ਹੈ ਨਹੀਂ ਜੀਵਨ ਅਲੋਣਾ ਹੈ ਜ਼ਿੰਦਗੀ ਅਲੋਣੀ ਹੈ ਹਾਂਜੀ ਮਹੱਲਾ ਕੰਨੋ ਕਟਵਸ ਹੈ ਚਰਨਾਰ ਬਿੰਦ ਰਸਨਾ ਜਪੈ ਗੋਪਾਲ ਰਸਨਾ ਪ੍ਰਭੂ ਦਾ ਨਾਮ ਜਪੇ ਤੇ ਹਿਰਦੇ ਦੇ ਚ ਗੋਪਾਲ ਦਾ ਨਾਮ ਵਸੇ ਰਸਨਾ ਨਾਲ ਜਪਿਆ ਹੋਇਆ ਹਿਰਦੇ ਦੇ ਚਲਸੇ ਪ੍ਰਥਮ ਜਪਣਾ ਜ਼ਬਾਨ ਨਾਲ ਪਹਿਣਾ ਔਰ ਜਪਣ ਦਾ ਬਹੁਤ ਸੋਹਣਾ ਢੰਗ ਦੱਸ ਦਿੱਤਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮੈਂ ਦੁਹਰਾ ਦੇਵਾਂ ਚੋਂ ਕਿ ਗੱਲ ਜ਼ਬਾਨ ਦੀ ਆਈ ਹੈ ਔਰ ਸਹਿਤ ਬਾਰ ਬਾਰ ਕਹਿੰਨ ਜਪਣਾ ਰਸਨਾ ਨਾਲ ਰਸਨਾ ਨਾਮ ਜਪੋ ਤਬ ਮਥੀਏ ਇਨ ਬਿਦ ਅੰਮ੍ਰਿਤ ਪਾਓ ਕਬੀਰ ਮੇਰੀ ਸਿਮਰ ਨਹੀਂ ਰਸਨਾ ਉਪਰਨਾ मेरी माला की है जबान बस चल रही है माला फिर रही है कबीर कहें जबान मेरी माला है तो ठीक है कि पहली अवस्था कबीर ने भी माला पकड़ी सी भूखे भगत न की ये माला अपनी ली जय लोड़ पीती है शुरू शुरू सिख जगत खास करके मूल मंत्र ਪਰਾਚੀਨ ਅਭਿਆਸੀ ਤੇ ਹੁਣ ਦੇ ਅਭਿਆਸੀ ਮੂਲ ਮੰਤਰ ਨੂੰ ਮਾਲਾ ਨਾਲ ਜਪਦੇ ਨੇ ਇਸ ਦੇ ਚ ਮਨ ਨੂੰ ਟਿਕਾਣ ਨੂੰ ਸਹਾਇਤਾ ਮਿਲਦੀ ਹੈ ਲੇਕਿਨ ਗੁਰਮੰਤਰ ਇਹ ਤੇ ਰਸਨਾ ਨਾਲ ਹੀ ਜਪਣਾ ਆਵਾਜ਼ ਕਰਕੇ ਧੁਨੀ ਕਰਕੇ ਵਾਹਿਗੁਰੂ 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 ਇਸ ਤਰ੍ਹਾਂ ਜ਼ਬਾਨ ਗਾਇਨ ਕਰੇ ਕੰਨ ਸੁਣਨ ਔਰ ਮਨ ਦੇ ਚ ਭਰੋਸਾ ਹੋਵੇ ਸੁਣੀਏ ਮੰਨੀਏ ਮਨ ਕੀ ਤਾ ਬਾਤ ਇਸ ਤਰ੍ਹਾਂ ਅਗਰ ਕੋਈ ਕਰੇ ਤਾਂ ਸਹਿਬ ਕਹਿੰਦੇ ਨੇ ਉਹ ਆਖਿਰ ਸਫਲ ਹੋ ਜਾਏਗਾ ਸਾਰੇ ਦੁੱਖ ਉਸ ਦੇ ਨਾਸ ਹੋ ਜਾਣਗੇ ਸਾਰੇ ਪਾਪ ਉਸ ਦੇ ਨਾਸ ਹੋ ਜਾਣਗੇ ਸਹਿਬ ਕਹਿੰਦੇ ਨੇ ਰਸਨਾ ਨਾਲ ਗੋਪਾਲ ਦਾ ਨਾਮ ਜਪੇ ਤੇ ਹਿਰਦੇ ਦੇ ਚ ਉਸ ਜਪੇ ਹੋਏ ਨੂੰ ਵਸਣਾ ਚਾਹੀਦਾ ਹੈ ਭਾਉ ਮੂੰਹ ਦੇ ਚ ਜਿਹੜੀ ਭੋਜਨ ਦੀ ਪੁਰਖੀ ਪਾਈਏ ਅਗਰ ਥੱਲੇ ਨਾ ਕੀਤੀ ਭੁੱਖ ਨਹੀਂ ਮਿਟੇਗੀ ਪਾਣੀ ਦਾ ਘੁੱਟ ਮੂੰਹ ਦੇ ਚ ਥੱਲੇ ਨਾ ਕੀਤਾ ਪਿਆਸ ਨਹੀਂ ਮਿਟੇਗੀ ਗੁਰੂ ਦਾ ਸ਼ਬਦ ਸਿਰਫ ਰਸਨਾ ਤੇ ਹੈ ਗੁਰਮੰਤਰ ਰਸਨਾ ਤੇ ਹੈ ਇਹਨੂੰ ਸੁਣਿਆ ਨਹੀਂ ਜਾ ਰਿਹਾ ਤਾਂ ਹਿਰਦੇ ਚ ਨਹੀਂ ਵਸੇਗਾ ਸੁਣ ਕੇ ਤੇ ਹਿਰਦੇ ਚ ਵਸਣਾ ਹੈ ਸੁਣਿਆ ਹੀ ਨਹੀਂ ਜਾ ਰਿਹਾ ਤੋ ਇਹ ਇੰਜ ਜਿਵੇਂ ਭੋਜਨ ਦੀ ਬੁਰਕੀ ਬਸ ਮੂੰਹ ਚ ਹੀ ਰੱਖ ਦਿੱਤੀ ਗਈ ਹੈ ਥੱਲੇ ਨਹੀਂ ਕੀਤੀ ਜਾ ਰਹੀ ਤੇ ਥੱਲੇ ਹੀ ਨਹੀਂ ਕੀਤੀ ਤੇ ਭੁੱਖ ਕਿਸ ਤਰ੍ਹਾਂ ਮਿਟੇਗੀ ਔਰ ਸਰੀਰ ਨੂੰ ਤਾਕਤ ਕਿੱਥੋਂ ਮਿਲੇਗੀ ਜ਼ਬਾਨ ਤੇਰੀ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਤੂੰ ਸੁਣਦਾ ਨਹੀਂ ਪਿਆ ਅਗਰ ਕੋਈ ਸੁਣੇ ਤਾਂ ਇੱਕ ਛਿੰਦ ਵਿੱਚ ਵੀ ਗੱਲ ਬਣ ਸਕਦੀ ਹੈ ਇੱਕ ਚਿੱਤ ਜਾਏ ਇੱਕ ਛਿੰਦ ਆਇਓ ਕਾਲ ਫਾਸ ਕੇ ਵਿੱਚ ਨਾ ਆਇਆ ਜ਼ਬਾਨ ਜਪੇ ਔਰ ਕੰਨ ਸੁਣਨ ਸਹਿਬ ਕਹਿੰਦੇ ਨੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸੇ ਫਿਰ ਰਸਨਾ ਗੋਪਾਲ ਦਾ ਜੋ ਸ੍ਰਿਸ਼ਟੀ ਦਾ ਪਾਲਨਹਾਰ ਹੈ ਇਹਨੂੰ ਜੋ ਹੈ ਜਪੇ ਹਾਂਜੀ ਨੰਕ ਸੋ ਪ੍ਰਵ ਸਿਮਰੀਐ ਤਿਸ ਦੇਹੀ ਕੋ ਪਾਲ ਪਰਮਾਤਮਾ ਦਾ ਇਸ ਤਰੀਕੇ ਦੇ ਨਾਲ ਸਿਮਰਨ ਕਰਨ ਲਈ ਇਸ ਦੇਹੀ ਦੀਸ ਦੇਖ ਰੇਖ ਕਰਨੀ ਚਾਹੀਦੀ ਹੈ ਸੰਭਾਲ ਕਰਨੀ ਚਾਹੀਦੀ ਹੈ ਇਹ ਦੇਹੀ ਮਿਲੀ ਹੈ ਪ੍ਰਮਾਤਮਾ ਨੂੰ ਮਿਲਣ ਲਈ ਇਹ ਦੇਹੀ ਮਿਲੀ ਹੈ भवसागर ਤੋਂ ਪਾਰ ਹੋਣ ਲਈ ਇੱਕ ਬੇੜੀ ਦੀ ਤਰ੍ਹਾਂ ਸਾਨੂੰ ਮਿਲੀ ਹੈ ਦਰਸਲ ਇਹ ਦੇਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕਥਨ ਅਨੁਸਾਰ ਇੱਕ ਪੌੜੀ ਹੈ ਵਾਸਤਵਿਕ ਇਹ ਜੀਵਨ ਕੀ ਹੈ ਦੇਹੀ ਕੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਸ ਇੱਕ ਸਵਾਲ ਲਿਆ ਅਨੇਕਾਂ ਜਵਾਬ ਨੇ ਮੈਂ ਤੁਹਾਡੇ ਸਾਹਮਣੇ ਰੱਖਾ ਹੈ ਇਹ ਇੱਕ ਪੌੜੀ ਹੈ ਪੌੜੀ ਦਾ ਇੱਕ ਸਿਰਾ ਜ਼ਮੀਨ ਤੇ ਹੁੰਦਾ ਹੈ ਦੂਸਰਾ ਛੱਤ ਤੇ ਹੁੰਦਾ ਜੋ ਜ਼ਮੀਨ ਤੇ ਖੜਾਏ ਛੱਤ ਤੱਕ ਪਹੁੰਚ ਸਕੇ ਤੋਂ ਪੌੜੀ ਇਹ ਜੋ ਦੇਹੀ ਹੈ ਇਹ ਕੁਝ ਸੰਸਾਰ ਦਾ ਹਿੱਸਾ ਹੈ ਕੁਝ ਨਿਰੰਕਾਰ ਦਾ ਹੈ ਕੁਝ ਖਾਕ ਹੈ ਤੇ ਕੁਝ ਨੂਰ ਹੈ ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਖਾਕ ਨੂਰ ਕਰਦਨ आलम दुनिया है सारी दुनिया दे आलम خاک ਤੇ نور ਦਾ ਜੋੜਨਾ ਇਹ ਦੇਹੀ ਕੁਛ خاک ਹੈ ਕੁਛ نور ਹੈ ਪੌੜੀ ਹੈ ਇਸ ਦਾ ਇੱਕ ਸਿਰਾ خاک ਤੋਂ ਸ਼ੁਰੂ ਹੁੰਦਾ ਹੈ ਦੂਸਰਾ ਸਮਾਪਤ ਹੁੰਦਾ ਹੈ نور ਤੇ ਇਹ ਜੀਵ ਆਤਮਾ ਇਸ ਪੌੜੀ ਤੇ ਚੜ ਕੇ ਪਰਮ نور ਤੱਕ ਪਹੁੰਚ ਸਕੇ ਪਰਮਾਤਮਾ ਤੱਕ ਪਹੁੰਚ ਸਕੇ ਇੱਕ ਪੌੜੀ ਹੈ ਤੇ ਮਹਾਰਾਜ ਕਹਿੰਦੇ ਨਾ ਅਗਰ ਕੋਈ ਨਾ ਛੜਿਆ ਤੋ ਇਸ ਪੌੜੀ ਤੇ ਜੋ ਨਰ ਝੂਕੇ ਸੋ ਆਏ ਜਾਏ ਦੁਖ ਪਾਏ ਦਾ ਇਹ ਜੀਵਨ ਇੱਕ ਔਸਰ ਮਿਲਿਆ ਹੈ ਪਰਮ ਜੀਵਨ ਦੀ ਪ੍ਰਾਪਤੀ ਲਈ ਇਹ ਹੀ ਤੇਰੀ ਔਸਰ ਇਹ ਹੀ ਤੇਰੀ ਬਾੜ ਘਟ ਵੀ ਦਰ ਤੋਂ ਦੇਖ ਵਿਚਾਰ ਇਹ ਜੀਵਨ ਇੱਕ ਮਾਰਗ ਦੀ ਤਰ੍ਹਾਂ ਹੈ ਬਚਪਨਾ ਜਵਾਨੀ ਬੁਢੇਪਾ ਪੜਾਉ ਨੇ ਕਿਥੋਂ ਲੰਘ ਕੇ ਤੂੰ ਅਕਾਲ ਤੱਕ ਪਹੁੰਚ ਕਾਲ ਆਵੇ ਇਸ ਤੋਂ ਪਹਿਲੇ ਅਕਾਲ ਤੱਕ ਪਹੁੰਚ ਇਹ ਤੇ ਮਾਰਗ ਹੈ ਇਹ ਤੇ ਜੋ ਹੈ ਰਸਤਾ ਹੈ ਤੋ ਅਜ ਦੇ ਇਸ ਪਰਮ ਪਵਿੱਤਰ ਬਾਗ ਦੇ ਸਹਿਬ ਦੱਸਦੇ ਪੈ ਨੇ ਉਸ ਦਾ ਸਿਮਰਨ ਕਰ ਸਕੈ ਰਸ ਮਾਣ ਸਕੈ ਪਰਮ ਆਨੰਦ ਮਾਣ ਸਕੈ ਇਸ ਦੇਹੀ ਦੀ ਪਾਲਣਾ ਕਰ ਇਸ ਦੀ ਦੇਖ ਰੇਖ ਕਰ ਤਾਂ ਕੇ ਸਿਮਰਨ ਕਰਦੀ ਰਹੇ ਨਾਮ ਜਪਦੀ ਰਹੇ ਹਾਂ ਜੀ ਕੋਈ ਆਪੇ ਅੰਸਰ తీਰਤ ਕਰਤਾ ਆਪ ਸੈਸ਼ਨਾਣ ਜਪਦੇ ਆਂ ਜਪਦੇ ਆਂ ਫਿਰ ਇੱਕ ਦਿਨ ਸਮਾਨ ਦ੍ਰਿਸ਼ਟੀ ਹੋ ਜਾਂਦੀ ਸਭ ਦੇ ਚ ਇੱਕ ਦਿਖਾਈ ਦੇਣ ਲੱਗ ਪੈਂਦਾ ਹੈ ਤਾਂ ਜਿਸ ਦਿਨ ਸਭ ਦੇ ਚ ਇੱਕ ਦਿਖਾਈ ਦੇਣ ਲੱਗਦਾ ਹੈ ਉਸ ਦਿਨ ਆਪਣੇ ਵਿੱਚ ਵੀ ਹੋਈ ਆਪਣਾ ਆਪ ਮਿਟ ਜਾਂਦਾ ਹੈ ਇਸ ਤਰ੍ਹਾਂ ਦੇ ਪੁਰਸ਼ ਅਗਰ ਕਹਿ ਦੇਣ ਮੇਰੇ ਤੇ ਪ੍ਰਭੂ ਵਿੱਚ ਹੁਣ ਕੋਈ ਫਰਕ ਨਹੀਂ ਮੈਂ ਨਹੀਂ ਲਿਆ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੇ RAM ਕਬੀਰਾ ਇਕ ਭਏ ਹੈ ਕੋਏ ਨ ਸਕੇ ਪਛਾਣੇ ਹੁਣ ਕਬੀਰ ਤੇ RAM ਇਕ ਹੋ ਗਏ ਨੇ ਨਾਮੇ ਨਾਰਾਇਣ ਨਹੀਂ ਤੇ ਕਈ ਦਫਾ ਇਹ ਮਗਲਤਾ ਖੜਾ ਹੋ ਜਾਂਦਾ ਹੈ ਕਿ ਭਣ ਮਥਰਾ ਕਛ ਭੇਦ ਨਹੀਂ ਗੁਰੂ ਅਰਜਨ ਪਰ ਤਚਰ ਕੁਝ ਦੁਬਦਾ ਖੜੀ ਕਰਦੇ ਨੇ ਇਸ ਤਰ੍ਹਾਂ ਦੇ ਵਾਕ ਇਹ ਦਰਜ ਕਰਾਏ ਗਏ ਨੇ ਅਸਲ ਜਿੱਥੇ ਆਪਣਾ ਮੈਂ ਮਿਟ ਜਾਂਦਾ ਉਥੇ ਬ੍ਰਹਮ ਤੋਂ ਬਿਨਾਂ ਹੋਰ ਕੁਝ ਨਹੀਂ ਪਰ ਤਚਾਰੀ ਤੋਂ ਬਿਨਾਂ ਹੋਰ ਕੁਝ ਨਹੀਂ ਇਸੇ ਤਲ ਤੇ ਸ੍ਰੀ ਕ੍ਰਿਸ਼ਨ ਨੇ ਕਹਿ ਦਿੱਤਾ ਸੀ ਅਹਮ ਬ੍ਰਹਮਸਮੀ इस तल त कोई पहुंचा नहीं आखे तो आखे अहम ब्रह्मस्मि तो अहंकारी है ते इस तल से कोई पहुंच गया तो ब्रह्म तो बिना होर कुछ है ही नहीं फिर वो कह सकता है कि राम कबीरा एक भय है कोई न सके पछानी बूंद सागर मिल गई ते वो हूँ बूंद आखे मैं सागर ही हाँ मैं सागर हाँ नहीं है उथे कुछ होर है ही नहीं सागर तो बिना ਜਿਸ ਦਿਨ ਇਹ ਬੂੰਦ ਉਸ ਪਰਿਪੂਰਨ ਪਰਮਾਤਮਾ ਚ ਲੈਨ ਆਉਂਦੀ ਹੈ ਫਿਰ ਪਰਮਾਤਮਾ ਤੋਂ ਬਿਨਾ ਹੋਰ ਕੁਝ ਹੁੰਦਾ ਨਹੀਂ ਇਸ ਤਰ੍ਹਾਂ ਦੀ ਉੱਚ ਅਵਸਥਾ ਨੂੰ ਜਿਨ੍ਹਾਂ ਨੇ ਪ੍ਰਾਪਤ ਕੀਤਾ ਤੇ ਉਹਨਾਂ ਦੇ ਬੋਲਾਂ ਨੇ ਜਦ ਆਮ ਹੰਕਾਰੀਆਂ ਨੇ ਨਕਲ ਕੀਤੀ ਬਸ ਇਸ ਤੋਂ ਪਖੰਡ ਸ਼ੁਰੂ ਹੋ ਜਾਂਦਾ ਹੈ। ਔਰ ਅਕਸਰ ਤੇ ਬਹੁਤਾ ਦਾਵਾ ਕਰਨ ਵਾਲੇ ਕਿਸੇ ਹੱਦ ਤੱਕ ਹੰਕਾਰੀ ਹੁੰਦੇ ਨੇ। ਇਹ ਪੌਂਚੀ ਹੋਈਆਂ ਆਤਮਾਾਂ ਮਾ ਜੋ ਹੈ ਨਹੀਂ ਹੁੰਦੀਆਂ। ਜਪ-ਜਪ ਕੇ ਜਿਨ੍ਹਾਂ ਦੀ ਇਹ ਸਮਾਨ ਦ੍ਰਿਸ਼ਟੀ ਬਣ ਜਾਂਦੀ ਹੈ ਉਹ ਕਹਿੰਦੇ ਨੇ ਉਹ ਆਪ ਹੀ ਅਠਾਰਹ ਤੀਰਥ ਹੈ ਆਪ ਹੀ ਇਸ਼ਨਾਨ ਕਰਦਾ ਪਿਆ ਹੈ ਆਪ ਹੀ ਪਾਵਨ ਹੋ ਰਿਹਾ ਆਪੇ ਰਸਿਆ ਆਪ ਰਸ ਆਪੇ 라ਵਣਾਰ ਭਾਈ ਗੁਰਦਾਸ ਜੀ ਕਹਿੰਦੇ ਨੇ ਆਪੇ ਭੁੱਖਾ ਹੋਏ ਕੇ ਜਾਵੇ ਆਪ ਰਸੋਈ ਰਸਕਸ ਆਪ ਬਣਾਏ ਦਾ ਰਸ ਵਿੱਚ ਰਸ ਗੋਈ ਭਾਈ ਸਾਹਿਬ ਭਾਈ ਗੁਰਦਾਸ ਜੀ ਆਪ ਕੰਨ ਨੇ ਹੈ ਪਰਿਪੂਰਨ ਪਰਮਾਤਮਾ ਭੁਖ ਤੋਂ ਆਪ ਹੈ ਇਸ ਸਿਰਫ ਭੁਖ ਕਿਉਂ ਭੋਜਨ ਵੀ ਤੋਂ ਆਪ ਹੈ ਭੋਜਨ ਦਾ ਰਸ ਵੀ ਤੋਂ ਆਪ ਹੈ ਇਤਨੀ ਸਮਾਨ ਦ੍ਰਿਸ਼ਟੀ ਭੁਖ ਵੀ ਤੋਂ ਹੈ ਭੋਜਨ ਵੀ ਤੋਂ ਹੈ ਸਵਾਦ ਵੀ ਤੋਂ ਹੈ ਰਸ ਵੀ ਤੋਂ ਹੈ ਰਸੀਆ ਵੀ ਤੋਂ ਹੈ आप रस ਨੂੰ ਮਾਣਨ ਵਾਲਾ ਵੀ ਤੂੰ ਹੈ ਆਪੇ ਰਸੀਆ ਆਪ ਰਸ ਆਪੇ 라वण हार ਇਸ ਤਰ੍ਹਾਂ ਦੀ ਇੱਕ ਦ੍ਰਿਸ਼ਟੀ ਬਣ ਜਾਂਦੀ ਹੈ ਕਿ ਉਸ ਤੋਂ ਬਿਨਾ ਹੋਰ ਕੁਝ ਵੀ ਨਹੀਂ ਐਸੀ ਕਥਾ ਲਿਖੀ ਹੈ ਪੰਚ ਦਸੀ ਦੇ ਚ ਜੋ ਧਾਰਮਿਕ ਕਹਾਣੀਆਂ ਦਾ ਇਹ ਗ੍ਰੰਥ ਹੈ ਇੱਕ ਸੂਫੀ ਫਕੀਰ ਆਪਣੇ મિત્ર ਨੂੰ ਮਿਲਣ ਵਾਸਤੇ ਗਿਆ ਔਰ મિતਰ ਉਹ ਧਾਰਮਿਕ ਦੁਨੀਆ ਚ ਬਹੁਤ ਅੱਗੇ ਸੀ ਉਸਨੇ ਬੁਲੰਦੀਆਂ ਨੂੰ ਛੂ ਲਿਆ ਸੀ ਕਹਿੰਦੇ ਜੋਂ મિતਰ ਕੋਲ ਪਹੁੰਚੇ ਫਕੀਰ ਦੇ ਡੇਰੇ ਪਹੁੰਚਿਆ ਉਸਨੇ ਦਰ ਤੇ دستक ਦਿੱਤੀ ਅੰਦਰੋਂ ਇਹ ਬ੍ਰਹਮનિષ્ઠ ਇਹ ਮਹਾਪੁਰਸ਼ ਬੋਲਿਆ ਕੌਣ ਹੈ ਤੋ ਬਾਹਰੋਂ ਉਸਨੇ ਆਵਾਜ਼ ਦਿੱਤੀ ਮੈਂ ਮੈਂ ਬੂਆ ਨਹੀਂ ਖੋਲਿਆ ਉਸਨੇ ਮੈਂ ਹਾਂ کافی دیر ਤੱਕ ਬੂਆ ਨਹੀਂ ਖੋਲਿਆ ਵਾਪਸ ਚਲਾ ਆਇਆ ਕੁਝ ਦਿਨਾਂ ਤੋਂ ਬਾਅਦ ਫਿਰ ਇਹ ਆਇਆ ਤੇ ਦਵਾਰ ਤੇ ਦਸਤਕ ਦਿੱਤੀ ਇਹ ਕਹਾਣੀ ਇੰਜ ਲਿਖੀ ਹੈ ਕੌਣ ਹੈ ਮੈਂ ਹਾਂ ਬੂਆ ਨਹੀਂ ਖੋਲਿਆ ਉਸਨੇ ਦਵਾਰ ਬੰਦ ਹੀ ਰਹਿ ਕਹਿੰਦੇ ਨੇ ਮੁੱਦਤ ਪਾ ਕੇ ਫਿਰ ਆਇਆ ਪਰ ਅੱਜ ਆਇਆ ਕਿਸੇ ਮਸਤੀ ਚ ਰੰਗੇ ਆਇਆ ਅੱਜ ਕੋਈ ਅਵਸਥਾ ਇਸ ਦੀ ਹੋਰ ਸੀ ਦਵਾਰ ਤੇ ਦਸਤਕ ਦਿੱਤੀ ਹੈ ਕੌਣ ਹੈ ਤੂੰ ਹੀ ਹੈ ਤੂੰ ਹੀ ਹੈ ਕਹਿੰਦੇ ਨੇ ਉਸ ਮਿੱਤਰ ਨੇ ਇੱਕਦਮ ਦਰਵਾਜ਼ਾ ਖੋਲਿਆ ਉਹਦੇ ਕਦਮਾਂ ਤੇ ਸਿਰ ਰੱਖ ਦਿੱਤਾ है बहुत छेती तेरी मैं मिट गई खत्म हो गया हूँ तू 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 करता तू भया मुझ में रहा न हो जब आपा पर का मिट गया जत देखा तत तू हूँ एक एको ब्रह्म द्वितीय नास्ती तो साहिब थे फरमान पे कर देने ऐसी समान दृष्टि हो जाती है वो आप ही तीर्थ है ਆਪ ਹੀ ਇਸ਼ਨਾਨ ਕਰਨ ਵਾਲਾ ਹੈ ਆਪ ਹੀ ਪਾਵਨ ਹੋ ਰਿਹਾ ਹੈ ਹਾਂਜੀ ਆਪੇ ਸੰਜਮ ਵਰਤਾ ਸੁਆਮੀ ਆਪ ਜਪਾਏ ਨਾਮ ਉਹ ਆਪ ਹੀ ਨਾਮ ਜਪਾ ਰਿਹਾ ਹੈ ਆਪ ਹੀ ਸੰਜਮੀ ਬਣਿਆ ਹੋਇਆ ਹੈ ਆਪ ਹੀ ਸ਼ੀਲ ਜੋ ਹੈ ਰੱਖ ਰਿਹਾ ਹੈ ਔਰ ਆਪ ਹੀ જગਤ ਦਾ ਸੁਆਮੀ ਮਾਲਕ ਬਣਿਆ ਹੋਇਆ ਹਾਂਜੀ ਆਪ ਦਿਆਲ ਹੋਏ ਭੌਖੰਡਨ ਆਪ ਕਰੇ ਸਭ ਦਾਨ ਆਪ ਹੀ ਭੈ ਨੂੰ ਨਾਸ ਕਰਨ ਵਾਲਾ ਹੈ ਸਾਰਿਆਂ ਦੇ ਉੱਤੇ ਦਇਆ ਕਰਨ ਵਾਲਾ ਤੇ ਸਾਰਿਆਂ ਦੀ ਝੋਲੀ 'ਚ ਵੱਖ-ਵੱਖ দান ਪਾਣ ਵਾਲਾ ਦਾਤ ਦੇਣ ਵਾਲਾ ਆਪ ਹੀ ਆਪ ਹੈ ਹਾਂਜੀ ਜਿਸ ਨੂੰ ਗੁਰਮੁਖ ਆਪ ਬੁਝਾਏ ਸੋ ਸਦਹੀ ਦਰਗਹ ਪਾਏ ਮਾਨ ਗੁਰੂ ਦਵਾਰਾ ਜਿਸ ਨੂੰ ਇਹ ਸੂਝ ਪੈ ਜਾਂਦੀ ਏ ਉਹ ਪ੍ਰਮਾਤਮਾ ਆਪ ਇਹ ਸੂਝ ਝੋਲੀ ਦੇ ਜੋ ਹੈ ਪੰਦ ਹੈ ਉਸ ਨੂੰ ਦਰਗਾਹ ਦੇ 'ਚ ਮਾਨ ਹੈ ਪ੍ਰਾਪਤ ਹੁੰਦਾ ਹੈ ਔਰ ਉਸ ਦੀੇ ਸਮਾਨ ਦ੍ਰਿਸ਼ਟੀ ਹੋ ਜਾਂਦੀ ਏ ਹਾਂਜੀ ਜਿਸ ਨੇ ਪੈ ਰੱਖਿਆ ਰਸਾਮੀ ਸੋ ਸੱਚ ਹਰ ਜਾਨ ਉਹ ਮਾਲਕ ਜਿਸ ਦੀ ਇੱਜ਼ਤ ਰੱਖ ਲੈਂਦਾ ਪਤ ਰੱਖ ਲੈਂਦਾ ਬਸ ਉਸ ਨੂੰ ਹੀ ਮਾਲਕ ਦਾ ਰੂਪ ਸਮਝੋ ਸੱਚ ਦਾ ਸਰੂਪ ਸਮਝੋ ਪ੍ਰਮਾਤਮਾ ਦਾ ਸਰੂਪ ਸਮਝੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾ